ਬਾਮਸੇਫ, ਡੀਐਸ ਚਾਰ ਔਰ ਬਹੁਜਨ ਸਮਾਜ ਪਾਰਟੀ ਦੇ ਜਨਮਦਾਤਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪਵਿੱਤਰ ਜਨਮ ਦਿਹਾੜੇ ਤੇ ਇਕੱਤਰ ਹੋਏ ਸਾਰੇ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਸਮਰਥਕ ਵੀਰੋ, ਬੀਬੀਆਂ, ਭੈਣਾਂ ਔਰ ਅੱਜ ਦੀ ਇਸ ਪੰਜਾਬ ਸੱਭਾਲੋ ਰੈਲੀ ਦੇ ਮੁੱਖ ਮਹਿਮਾਨ, ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਆਸ਼ੀਰਵਾਦ ਦੇ ਕੇ ਪਾਰਟੀ ਦਾ ਰਾਸ਼ਟਰੀ ਨੈਸ਼ਨਲ ਕੋਆਰਡੀਨੇਟਰ ਬਣਾ ਕੇ ਸਾਡੇ ਵਿੱਚ ਭੇਜਿਆ, ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਔਰ ਪਾਰਟੀ ਦੇ ਸਟੇਟ ਦੇ ਜਿਹੜੇ ਇੰਚਾਰਜ ਨੇ ਮਾਨਯੋਗ ਸ਼੍ਰੀ ਵਿਪਲ ਕੁਮਾਰ ਜੀ, ਔਰ ਪਾਰਟੀ ਦੇ ਸਟੇਟ ਦੇ ਕੋਆਰਡੀਨੇਟਰ ਔਰ ਇੱਕੋ ਹੀ ਇੱਕ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਨਛੱਤਰਪਾਲ ਜੀ, ਸ਼੍ਰੀਮਾਨ ਸਤਿਕਾਰਯੋਗ ਅਜੀਤ ਸਿੰਘ ਭੈਣੀ ਜੀ ਪ੍ਰਜਾਪਤੀ ਸਾਹਿਬ ਸਟੇਟ ਦੇ ਕੋਆਰਡੀਨੇਟਰ ਔਰ ਸਟੇਟ ਦੇ ਕੋਆਰਡੀਨੇਟਰ ਸਰਦਾਰ ਕੁਲਦੀਪ ਸਿੰਘ ਜੀ ਸਤਿਕਾਰਯੋਗ ਸਰਦੂਲਗੜ੍ਹ ਸਾਹਿਬ, ਬਹੁਜਨ ਸਮਾਜ ਪਾਰਟੀ ਦੀ ਸਾਰੀ ਲੀਡਰਸ਼ਿਪ, ਸਭ ਨੂੰ ਜੈ ਭੀਮ, ਜੈ ਭਾਰਤ ਔਰ ਸਭ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪਵਿੱਤਰ ਜਨਮ ਦਿਹਾੜੇ ਤੇ ਕੋਟਨ ਕੋਟ ਮੁਬਾਰਕਬਾਦ, ਵਧਾਈ।